ਹਰ ਇੱਕ ਬੱਚੇ ਵਾਸਤੇ ਹੁੰਦਾ ਕਿ ਮਾਂ ਪਿਓ ਦੇ ਨਾਮ ਨਾਲ ਬੱਚਾ ਜਾਣਾ ਜਾਂਦਾ, ਪਰ ਅੱਜ ਤੁਹਾਡੇ ਮਾਂ ਪਿਓ ਇੰਨੇ ਖੁਸ਼ ਨੇ, ਕਹਿ ਰਹੇ ਕਿ ਸਾਡੀ ਪਛਾਣ ਜਿਹੜੀ ਹੈ Sabbe ਦੇ ਨਾਮ ਨਾਲ ਹੋਈ ਹੈ।
ਚਲੋ ਜੀ, ਤੇ ਸਾਰਿਆਂ ਦੇ ਫਰਜ਼ ਬਣਦਾ, ਹਰੇਕ ਮੁੰਡੇ ਦਾ, ਹਰੇਕ ਕੁੜੀ ਦਾ ਸ਼- ਅ, ਫਰਜ਼ ਬਣਦਾ ਵੀ ਆਪਦੇ ਮਾਂ ਪਿਓ ਲਈ ਇਦਾਂ ਦਾ ਕੁਝ ਕਰੋ ਵੀ ਜਿਨ ਉਹਨਾਂ ਦੇ ਖੁਸ਼ੀ ਨਾਲ ਹੰਝੂ ਨਿਕਲਣ, ਵੀ ਦੁੱਖ ਨਾਲ ਨਾ ਨਿਕਲਣ। ਮਤਲਬ ਮੇਰੀ ਸ਼ੁਰੂ ਤੋਂ ਇਹੀ ਸੋਚ ਰਹੀ ਆ ਵੀ ਮੇਰੇ ਘਰ ਦੇ, ਮਤਲਬ ਮੇਰੇ ਘਰ ਦੇ ਖੁਸ਼ ਰਹਿਣ। ਮੈਂ ਆਪ ਭਾਵੇਂ ਮੈਂ ਦੁੱਖ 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 ਦੇ ਵਿੱਚ ਹੋਵਾਂ, ਮਤਲਬ ਜਿਵੇਂ ਵੀ ਮਰਜ਼ੀ ਹੋਵਾਂ, ਮੈਂ ਭੁੱਖ ਵੀ ਬਹੁਤ ਕੱਟੀ ਆ, ਪਰ ਮੇਰੇ ਘਰਦਿਆਂ ਨੂੰ ਮੈਂ ਕਦੇ ਭੁੱਖਾ ਨਹੀਂ ਰਹਿਣ ਦਿੱਤਾ। ਤੇ ਲਵ you ਆ। ਠੀਕ ਹੈ ਜੀ, ਫਿਰ ਆਪਾਂ ਮਿਲਦੇ ਆਂ ਵੀਰੇ।
ਅੱਛਾ ਅੱਛਾ ਆਖਰੀ ਵਿੱਚ ਦੋ ਲਫ਼ਜ਼ ਜਿਹੜੇ ਲੋਕ ਇੱਥੇ ਪਹੁੰਚੇ ਨੇ ਉਹਨਾਂ ਵਾਸਤੇ ਜ਼ਰੂਰ ਥੋੜਾ ਕਹਿ ਦਿਓ, ਦੋ ਲਫ਼ਜ਼ ਉਹਨਾਂ ਵਾਸਤੇ ਜਿਹੜੇ ਲੋਕ ਇੱਥੇ ਪਹੁੰਚੇ ਨੇ ਕੁਝ।
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ, ਮੈਂ ਦਿਲੋਂ ਪਿਆਰ ਕਰਦਾ ਸਾਰਿਆਂ ਨੂੰ ਤੇ ਲਵ you ਆ ਸਾਰਿਆਂ ਨੂੰ, ਲਵ you.
ਨਵਾਂ Song trending ਚਲਾਇਆ, ਮਾੜਾ ਜਿਹਾ ਉਹ ਵੀ ਸੁਣਾ ਦਿਓ।
ਹਾਂਜੀ। ਹਾਏ ਹਾਂ ਦੀਏ ਤੂੰ ਸੋਹਣੀ ਨਹੀਂ ਨੀ ਬਾਹਲੀ ਸੋਹਣੀ ਐ, ਹਾਂ ਦੀਏ ਤੂੰ ਸੋਹਣੀ ਨਹੀਂ ਨੀ ਬਾਹਲੀ ਸੋਹਣੀ ਐ। Thank you ਜੀ।